ਅੱਜ ਜੋ ਨਮਾਇਦਾਜ਼ ਬਾਤ ਹੈ ਸਾਰੇ ਜ਼ਿਲ੍ਹੇ ਦੀ ਜਿਨ੍ਹਾਂ ਨੇ 20 20 30 30 ਸਾਲ ਤੋਂ ਕਾਲੀ ਦਲ ਵਿੱਚ ਮਾਰਾਂ ਖਾਧੀਆਂ ਨੇ ਅੱਜ ਵੀ ਦੋ ਦੋ ਚਾਰ ਚਾਰ ਪੰਜ ਪੰਜ ਪਰਚੇ ਇਹਨਾਂ ਤੇ ਚੱਲ ਰਹੇ ਨੇ ਤਰੀਕਾ ਭੁਗਤ ਰਹੇ ਨੇ ਇਹ ਲੋਕ RAM ਨਾਲ ਬੈਠੇ ਹੋਏ ਨੇ ਅੱਜ ਤੱਕ ਕਾਲੀ ਦਲ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਮੈਦਾਨ ਵਿੱਚ ਇਲੈਕਸ਼ਨ ਦੇ ਮਾਹੌਲ ਨੂੰ ਗਰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਮੈਨੂੰ ਪਿਛਲੇ 7 ਸਾਲ ਤੋਂ ਮੈਂ ਰਗੜਾ ਖਾ ਰਿਆ ਮਾਂ ਪਰ ਮੈਂ ਸਮਝਣਾ ਕਿ ਮੈਂ ਜਿੰਨਾ ਮਰਜੀ ਰਗੜਾ ਲੱਗ ਜੇ ਮੈਂ ਜੰਮਿਆ ਵੀ ਅਕਾਲੀਆਂ ਤੇ ਮਰਨਾ ਵੀ ਅਕਾਲੀ ਦਲ ਆ ਭਾਵੇਂ ਜਿੰਨੀਆਂ ਮਰਜੀ ਪਾਰਟੀਆਂ ਮੇਰੇ ਤੇ ਪ੍ਰੈਸ਼ਰ ਪਾ ਰੀਆਂ ਨੇ ਮੇਰਾ ਆਖਰੀ ਸਾਹ ਜਿਹੜਾ ਉਹ ਅਕਾਲੀ ਦਲ ਦੇ ਨਾਲ ਰਹੇਗਾ ਹਰ ਬਾਦ ਕਿਸਮਤੀ ਮੈਨੂੰ ਤੇ ਮੇਰੇ ਸਾਥੀਆਂ ਨੂੰ ਜੋ ਆ ਬੈਠੇ ਨੇ ਜਿਹੜੇ ਅੱਜ ਇੱਥੇ ਦੇ ਹੁਕਮਰਾਨ ਨੇ ਕਾਲੀ ਦਲ ਦੇ ਵਿੱਚ ਉਹ ਪਿਉਂਦੀ ਕਾਲੀ ਦੀਏ ਕਿਸੇ ਦੀ 4 ਸਾਲ ਦੀ ਉਮਰ ਵਿੱਚ ਕਾਲੀ ਦਲ ਬਣਿਆ ਕੋਈ 7 ਸਾਲ ਤੋਂ ਕਾਲੀ ਦਲ ਵਿੱਚ ਆਇਆ ਇਹਨਾਂ ਦਾ ਜਨਮ ਜਿਹੜਾ ਵਾ ਉਹ ਕਾਂਗਰਸ ਚ ਹੋਇਆ। ਲੇਕਿਨ ਅੱਜ ਅਕਾਲੀ ਦਲ ਦੇ ਵੱਡੇ ਲੀਡਰ ਬੜੇ ਹੋਏ ਨੇ ਤੇ ਮੇਰੇ ਸਾਥੀਆਂ ਨੂੰ ਇਹ ਕਹਿੰਦੇ ਨੇ ਵੀ ਇਹਨਾਂ ਸੈਂਬਲੀ ਦੇ ਵਿੱਚ ਸਾਨੂੰ ਵੋਟਾਂ ਨਹੀਂ ਪਾਈਆਂ। ਮੈਂ ਸਮਝਦਾ ਵਾਂ ਕਿ 9 ਹਲਕਿਆਂ ਦੇ ਵਿੱਚ ਵੱਧ ਤੋਂ ਵੱਧ ਦੇ 5-500 ਦੀ ਮੀਟਿੰਗ ਕਰਵਾਉਣ ਦੇ ਕਾਮਜਾਬ ਹੋਏ ਨੇ। ਕੇਹ ਦੀ 300 ਬੰਦਾ ਹੋਇਆ ਕੇਹ ਦੇ 200 ਹੋਇਆ ਇੱਕ ਅੱਧੀ ਮੀਟਿੰਗ ਤੇ 1000 ਤੋਂ ਵੱਧ ਹੋਏ ਨੇ ਔਰ ਇਹ ਖੌਂਤੀ ਅਕਾਲੀ ਨੇ ਅਸੀਂ ਸਾਰੇ ਮਾਰਖਾਨ ਵਾਲੇ ਅਕਾਲੀ ਦਲ ਦੇ ਵਿੱਚ ਬੈਠੇ ਹੋਏ ਆ ਸਾਰੇ ਅਹੁਦੇਦਾਰ ਨੇ ਆ ਤਰਲੋਕ ਸਿੰਘ ਛੋਟਪੁਰ ਤਿੰਨ ਵਾਰ ਚੇਅਰਮੈਨ ਬਣਿਆ ਔਰ ਮੈਂ ਇਹ ਕਹਿਣਾ ਚਾਹੁੰਦਾ ਸਾਨੂੰ ਇਹਨਾਂ ਕੋ ਸਰਟੀਫਿਕੇਟ ਲੈਣ ਦੀ ਕੋਈ ਲੋੜ ਨਹੀਂ ਜਿੰਨੇ ਮੇਰੇ ਸਾਥੀ ਅੱਜ ਬੈਠੇ ਨੇ ਅਸੀਂ ਸਾਰਿਆਂ ਨੂੰ ਮੈਂ اپیل ਕਰਨਾ ਆਪਣੀ ਆਪਣੀ ਵੋਟ ਅਕਾਲੀ ਦਲ ਨੂੰ ਪਾਇਓ ਤੇ ਜੇ ਸਾਡੀ ਕਦਰ ਨਹੀਂ ਕਰਦੇ ਅਸੀਂ ਘੋੜੇ ਤੇ ਚੜ ਕੇ ਪ੍ਰਚਾਰ ਨਹੀਂ ਕਰਾਂਗੇ ਭਈ ਅਸੀਂ ਘੋੜੇ ਤੇ ਚੜ ਕੇ ਪ੍ਰਚਾਰ ਕਰਾਂਗੇ ਅਗਲਾ ਫੈਸਲਾ ਲੈਣ ਲਈ 22 ਤਰੀਕ ਨੂੰ ਅਸੀਂ ਰੈਲੀ ਕਰਾਂਗੇ ਕਲਾ ਦੌਰ ਦੇ ਵਿੱਚ ਉਹਦੇ ਵਿੱਚ ਐਲਾਨ ਕਰਾਂਗੇ ਕਿ ਕੀ ਅਸੀਂ ਅਗਲਾ ਫੈਸਲਾ ਕੀ ਲੈਣਾ ਅਸੀਂ ਕਾਲੀਦਾਲ ਵਾਲੇ ਸਾਨੂੰ ਪੁੱਛਦੇ ਨੇ ਕਿ ਨਹੀਂ ਪੁੱਛਦੇ ਤੇ ਫਿਰ ਮੇਰੇ ਸਾਥੀ ਫੈਸਲਾ ਕਰਨਗੇ ਕਿ ਅਸੀਂ ਇਹਨਾਂ ਦਾ ਰਹਿਣਾ ਕਿ ਨਹੀਂ ਰਹਿਣਾ ਅਗਲਾ ਫੈਸਲਾ ਬਾਈ ਨੂੰ ਲਾਂਗੇ ਠੀਕ ਹੈ ਠੀਕ ਹੈ ਅਗਲਾ ਫੈਸਲਾ ਬਾਈ ਨੂੰ ਲਾਂਗੇ ਬਾਈ ਤੱਕ ਸਰਗਰਮੀ ਹੋ ਜੂਗੀ ਨਾਲੇ ਅਸੀਂ ਆਪਣੀ ਪਾਵਰ ਦੱਸਾਂਗੇ ਵੀ ਸਾਡੇ ਪੱਲੇ ਕੀ ਹੈ ਜਿਹੜੇ ਲੋਕ ਇਹ ਕਹਿੰਦੇ ਨੇ ਹੌਲੇ ਜੇ ਢਿੱਲੇ ਜੇ ਮੂੰਹ ਨਾਲ ਜਿਹੜੇ ਕਾਲੀ ਹੈ ਹੀ ਨਹੀਂ ਕੋਈ 2 ਸਾਲ ਤੋਂ ਕਾਲੀ ਬਣਿਆ ਕੋਈ 3 ਸਾਲ ਤੋਂ ਕਾਲੀ ਬਣਿਆ ਕੋਈ 5 ਸਾਲ ਤੋਂ ਕਾਲੀ ਬਣਿਆ ਜਿਹੜੇ ਕਾਲੀ ਦਲ ਦੇ ਮੁੰਦਈ ਬੈਠੇ ਹੋਏ ਨੇ ਅੱਜ ਉਹ ਧੱਕ ਤੱਕ ਸਾਨੂੰ ਸੁੱਟਦੇ ਨੇ ਬਾਹਰ ਭਈ ਕਾਲੀ ਦਲ ਨੂੰ ਬਾਹਰ ਕੱਢ ਦੇਣਾ ਵਾ ਤੇ ਆਹੀ ਕਾਲੀ ਦਲ ਦੇ ਵੱਡੇ ਮਾਮੇ ਲੱਗਦੇ ਆ ਫਸਲਾ ਤੇ ਇੱਕ ਇਨਕਲਾਬ ਆਏਗਾ ਜੋ ਬਾਈ ਦੀ ਰੈਲੀ ਵਿੱਚ ਪਤਾ ਲੱਗੇਗਾ ਭਈ ਲੋਕ ਕਿੱਥੇ ਨੇ ਅੱਜ ਵੀ ਲੋਕ ਕਾਲੀ ਦਲ ਦੇ ਨਾਲ ਨੇ ਤੇ ਕਾਲੀ ਦਲ ਦੇ ਲੀਡਰਾਂ ਦੇ ਨਾਲ ਨੇ ਬੋਲੇ ਸ਼ਾਨ ਹਾ ਜੈ ਔਰ ਮੈਂ ਇਹ ਸਮਝ ਨਾ ਮੈਂ ਕਿ ਜਦੋਂ ਇਹ ਬੋਲਦੇ ਨੇ ਸਟੇਜਾਂ ਤੋਂ ਸਾਡਾ ਕੈਂਡੀਡੇਟ ਇਹਨਾਂ ਨੂੰ ਟੋਕਨ ਦੀ ਤੱਕ ਨਹੀਂ ਰੱਖਦਾ ਫੇ ਤੁਸੀਂ ਅਕਾਲੀਆਂ ਦੇ ਖਿਲਾਫ ਕਿਉਂ ਬੋਲਦੇ ਹੋ ਕੋਈ ਪਾਲਸੀ ਦਾ ਬੋਲਣ ਕੋਈ ਕਦੇ ਕਿਸੇ ਦੇ ਕਾਂਗਰਸ ਦੇ ਖਿਲਾਫ ਬੋਲਿਆ ਹੀ ਨਹੀਂਗਾ ਜਿੰਨੇ 5 4 ਕੈਂਡੀਡੇਟ ਨੇ ਜਿਨ੍ਹਾਂ ਨੇ ਹਲਕੇ ਲੜੇ ਨੇ ਕੋਈ ਕਾਂਗਰਸ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂ ਜਾ ਸਿਰਫ ਬੋਲਦੇ ਨੇ ਅਕਾਲੀਆਂ ਦੇ ਖਿਲਾਫ ਆ ਕਹਿੰਦਾ ਮੈਂ ਮੈਂ ਗੁਰੂਬਾਰਜ ਦੇ ਦਰਬਾਰ ਵਿੱਚ ਹਾਜ਼ਰ ਹਾਂ ਮੇਰੇ ਹੱਥ ਵੱਡੇ ਜਾਣ ਜੇ ਮੈਂ ਕਾਲੀ ਦਾ ਵੋਟ ਨਹੀਂ ਪਾਈ ਤੇ ਤੇ ਜਿਨ੍ਹਾਂ ਜਿਹੜੇ ਕਹਿੰਦੇ ਨੇ ਉਹਨਾਂ ਦਾ ਰੱਬ ਕੱਖ ਨਾ ਰਹਿਣ ਦਵੇ ਮੈਨੂੰ ਆਪਣੀ ਕਰਤੂਤੀਆਂ ਵੋਟਾਂ ਪਾਣੀਆਂ ਨੇ ਵੀ ਇਹਨਾਂ ਦੀ ਕਰਤੂਤ ਕੀ ਆ ਪਹਿਲੇ ਪਹਿਲਾਂ ਜਿਹੜੀਆਂ ਵੋਟਾਂ ਅਸੈਂਬਲੀ ਚ ਪਈਆਂ ਉਹ ਸਾਡੀ ਮਿਹਨਤ ਦੀਆਂ ਪਈਆਂ ਨੇ ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਆ ਵਾਂ ਕੋਰ ਕਮੇਟੀ ਮੈਂਬਰ ਵੀ ਰਿਆ ਮੈਨੂੰ ਇਹੋ ਹੀ ਸਜਾ ਦਿੱਤੀ ਕਿ ਮੇਰੇ ਤੇ ਕੇਸ ਬਣਾਇਆ ਗਿਆ ਕਿ ਇਹ ਕਾਲੀ ਦਲ ਦਾ ਸੱਜਾ ਹੱਥ ਬਣਿਆ ਜਰਨਲ ਬਣਿਆ ਇਹਦੀਆਂ ਲੱਤਾਂ ਕੇ ਢੰਗ ਨਾਲ ਵੱਢ ਕੇ ਕਾਲੀ ਦਲ ਬਰਬਾਦ ਕੀਤਾ ਜਾਵੇ ਮੈਂ ਕਹਿੰਦਾ ਉਹਨੂੰ ਆਲੇ ਦੁਆਲੇ ਵਾਲਿਆਂ ਨੇ ਉਹਦੀ ਬੱਤ ਮਾਰ ਦਿੱਤੀ ਏ ਉਹਨੇ ਕਹਿਣਾ ਕੀ ਉਹਦੀ ਮਤ ਮਾਰ ਦਿੱਤੀ ਏ ਹਲਕਾ ਇਨਚਾਰਜਾ ਨੇ ਉਹਦੀ ਮਾਤੀ ਮਾਰ ਦਿੱਤੀ ਏ ਸਾਨੂੰ ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ ਕਿ ਤੂੰ ਕਿੱਥੋਂ ਆਇਆ ਤੇ ਕਿੱਥੇ ਜਾਣਾ ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਬਣਿਆ ਰਿਹਾ ਵਾਂ ਜਿਹੜਾ ਕੈਂਡੀਡੇਟ ਆ ਇਹਦੇ ਨਾਲੋਂ ਮੈਂ ਪਹਿਲਾਂ ਦਾ ਅਕਾਲੀ ਦਲ ਦਾ ਜ਼ਿਲ੍ਹੇ ਦਾ ਪ੍ਰਧਾਨ ਆ ਕਮਾਂਡ ਦੀ ਮਰਜ਼ੀ ਏ ਲੋਕ ਸ਼ਕਤੀ ਦੇ ਕੇ ਆਪੇ ਹਾਈ ਕਮਾਂਡ ਵੀ ਪਤਾ ਲੱਗੂਗਾ ਮੈਂ 50 ਬੰਦੇ ਸਿਰਫ ਸੱਦੇ ਸੀਗੇ ਅੱਜ ਆ ਵੇਖ ਲਓ ਕਿ ਕਿੰਨਾ ਸਾਰੀ ਕ੍ਰੀਮ ਬੈਠੀ ਹੋਈ ਏ ਬੋਲੇ ਸੋਨ ਹੈ ਜੈ ਹਿੰਦ ਉਹ ਆਜ਼ਾਦ ਲੜਦਾ ਕਿਹੜੀ ਗੱਲ ਆਹੀਂ ਵੋਟ ਤੁਹਾਨੂੰ ਮੈਂ ਪਹਿਲਾਂ ਕਹਤਾਂ ਆਹੀਂ ਵੋਟ ਕਾਲੀ ਦਲ ਨੂੰ ਪਾਵਾਂਗੇ ਸਿਰਫ ਆਪਣੀ ਤੇ ਆਪਣੇ ਪਰਿਵਾਰ ਦੀ ਲੇਕਿਨ ਅਸੀਂ ਦਰ ਦਰ ਤੇ ਜਾ ਕੇ ਤਰਲੇ ਨਹੀਂ ਮਾਰਾਂਗੇ ਜੇ ਇਹਨਾਂ ਨੇ ਸਾਨੂੰ ਨਾ ਮਤਲਬ ਸਹੀ ਤੰਗ ਨਾ ਸਾਡੇ ਨਾਲ ਗੱਲ ਨਾ ਕੀਤੀ ਅਸੀਂ ਦਰਦਰ ਤੇ ਨਹੀਂ ਜਾਵਾਂਗੇ ਆਪਣੀ ਵੋਟ ਜਰੀਏ ਕਾਲੀਦਾਲ ਨੂੰ ਪਾਵਾਂਗੇ ਕਾਲੀਦਾਲ ਇਹਨਾਂ ਦੇ ਪਿਓ ਦਾ ਨਹੀਂ ਕਾਲੀਦਾਲ ਸਾਡਾ ਅਸੀਂ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਅਸੀਂ ਕਾਲੀਦਾਲ ਦੇ ਉੱਤੇ ਕੰਟਰੋਲ ਕਰਨਾ ਹੀ ਕਰਨਾ ਵਾ